ਸਿੰਘ ਜੀ, ਸਾਡੇ ਐਕਸਾਈਜ਼ ਆਫੀਸਰ ਤਰਨਤਾਰਨ ਸਰਦਾਰ ਇੰਦਰਜੀਤ ਸਿੰਘ ਸ਼ਹਿਜਰਾ ਜੀ, ਮੈਂ ਐਕਸਾਈਜ਼ ਇੰਸਪੈਕਟਰ ਦੀਪਕ ਕੁਮਾਰ, ਮੇਰੇ ਨਾਲ ਮੇਰੇ ਸਾਥੀ excise inspector, excise inspector Gurmeet Kaur madam circle Patti, excise inspector Mohit Gupta ji circle Fatehabad, excise inspector Tarn Taran madam Rajwinder Kaur. ਸਾਨੂੰ ਕਾਫੀ ਦਿਨਾਂ ਤੋਂ ਇਨਫੋਰਮੇਸ਼ਨ ਸੀ ਕਿ ਮੰਡ ਏਰੀਆ ਦੇ ਵਿੱਚ ਕਾਫੀ ਲਾਹਨ ਦੀ ਪ੍ਰੀਕਾਸ਼ਨ ਹੋ ਰਹੀ ਆ, ਲਾਹਨ ਨੂੰ ਉੱਥੇ ਕਾਫੀ ਕਰ ਰਹੇ ਆ। ਉਹਦੇ ਤਹਿਤ ਸਾਡੀ ਟੀਮ ਨੇ ਕੱਲ ਰੇਡ ਰੱਖੀ ਸੀ ਜੀ ਅਰਲੀ ਮਾਰਨਿੰਗ ਦੀ। ਅਰਲੀ ਮਾਰਨਿੰਗ ਅਸੀਂ ਉੱਥੇ ਰੇਡ ਕੀਤੀ ਆ, ਫੋਰੈਸਟ ਡਿਪਾਰਟਮੈਂਟ ਦੇ ਬੋਟਸ ਅਸੀਂ ਯੂਜ਼ ਕੀਤੇ, ਸਾਡੇ ਨਾਲ ਸਾਡੀ ਐਕਸਾਈਜ਼ ਪੁਲਿਸ ਸੀ ਜੀ, ਸਾਡੇ ਡਿਸਟ੍ਰਿਕਟ ਪੁਲਿਸ ਸੀ, ਐਸਐਸਪੀ ਸਾਹਿਬ ਦਾ ਬਹੁਤ ਸਾਨੂੰ ਯੋਗਦਾਨ ਸੀ ਜੀ ਹੈਲਪ ਦਾ। ਅਸੀਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਸ਼ਰਾਬ ਹੈ ਕਾਫੀ ਹਾਰਮਫੁਲ ਹੈ, ਇਹਨੂੰ ਯੂਜ਼ ਨਾ ਕਰੋ ਕਿਉਂਕਿ ਇਹਦੀ ਕੋਈ ਡਿਗਰੀ ਨਹੀਂ ਹੁੰਦੀ ਆ। ਔਰ ਸਾਡੀ ਰੇਡਸ ਕੰਟੀਨਿਊਸਲੀ ਇਸ ਬਾਰੇ ਚੱਲਦੀ ਰਹੇਗੀ ਤਾਂ ਕਿ ਅਸੀਂ ਆਪਣੇ ਆਪ ਨੂੰ, ਆਪਣੀ ਸੁਸਾਇਟੀ ਨੂੰ, ਸਾਰਿਆਂ ਨੂੰ ਇਹ ਜ਼ਹਿਰੀਲੀ ਸ਼ਰਾਬ ਤੋਂ ਆਪਾਂ ਤੁਹਾਨੂੰ ਬਚਾ ਸਕੀਏ। ਮੇਰੀ ਇਹੀ ਰਿਕੁਐਸਟ ਹੈ ਕਿ ਆਪਾਂ ਇਹ ਸਾਰੇ ਜਣੇ ਮੈਸੇਜ ਪਹੁੰਚਾਈਏ ਕਿ this is very dangerous illicit liquor, don't use it. ਇਹਦੇ ਨਾਲ ਜਾਨੀ ਨੁਕਸਾਨ ਹੁੰਦਾ ਹੈ ਔਰ ਇਹਦੇ ਨਾਲ ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਹੈ। ਔਰ ਸਾਡੇ ਕਮਿਸ਼ਨਰ ਸਾਹਿਬ, ਸਾਡੇ ਐਕਸਾਈਜ਼ ਆਫੀਸਰ ਇੰਦਰਜੀਤ ਸਰ ਕਾਫੀ ਇਸ ਬਾਰੇ ਉਹ ਜਾਗਰੂਕ, ਸਾਨੂੰ ਕਾਫੀ ਨਿਰਦੇਸ਼ ਉਹਨਾਂ ਦੇ ਪ੍ਰਾਪਤ ਹੁੰਦੇ ਰਹਿੰਦੇ ਆ ਕਿ ਇਹ ਚੀਜ਼ ਨੂੰ ਬਿਲਕੁਲ ਰੋਕੀ ਜਾਵੇ। ਕੱਲ ਦੀ ਰੇਡ 'ਚ ਸਾਡੇ ਨਾਲ ਸਾਡੀ ਐਕਸਾਈਜ਼ ਪੁਲਿਸ ਸੀ, ਸਾਡੇ ਨਾਲ ਡਿਸਟ੍ਰਿਕਟ ਪੁਲਿਸ ਸੀ। ਕੱਲ ਅਸੀਂ 28 ਤਰਪਾਲਾਂ ਬਰਾਮਦ ਕੀਤੀਆਂ ਮੰਡ ਏਰੀਆਜ਼ ਤੋਂ, ਬੋਟ ਤੋਂ ਜਾ ਕੇ ਉਸ ਪਾਰ, ਔਰ ਉਹਦੇ ਨਾਲ ਚਾਰ ਆਇਰਨ ਦੇ ਡਰਮ ਔਰ 20 ਆਇਰਨ ਪੀਪੇ ਸੀ। ਤੋ ਬੰਦੇ ਤੇ ਸਾਰੇ ਐਕਚੁਅਲੀ ਭੱਜ ਚੁੱਕੇ ਸੀ ਕਿਉਂਕਿ ਬੋਟ ਲੈ ਕੇ ਦੂਸ ਪਾਰ ਜਾਣਾ ਹੁੰਦਾ ਵਾ, ਪਰ ਆਪਾਂ ਉਹ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਵੀ ਫੜ ਲਈਏ ਕਿਸੇ ਨਾ ਕਿਸੇ ਦਿਨ, ਔਰ ਸਾਡੀ ਮੁਹਿੰਮ ਇਹ ਚੱਲਦੀ ਰਹੇਗੀ। ਔਰ 28,900 ਲੀਟਰ ਲਾਹਨ ਅਸੀਂ ਮੌਕੇ ਤੋਂ ਬਰਾਮਦ ਕੀਤੀ ਆ, ਜਿਹਨੂੰ ਮੌਕੇ ਤੇ ਨਸ਼ਟ ਕਰ ਦਿੱਤਾ ਗਿਆ। ਮੇਰੀ ਬਸ ਆਪ ਰਾਹੀਂ ਆਪਣੇ ਆਫੀਸਰ ਸਾਹਿਬਾਨਾਂ ਦੇ ਹੁਕਮਾਂ ਦੇ ਹਿਸਾਬ ਨਾਲ ਇਹੀ ਸਾਰਿਆਂ ਨੂੰ ਆਪ ਰਾਹੀਂ ਬੇਨਤੀ ਹੈ ਕਿ ਇਹ ਆਪਾਂ ਲੋਕਾਂ ਨੂੰ ਵੀ ਜਾਗਰੂਕ ਕੀਜੀਏ। ਆਪ ਤੇ ਸਾਨੂੰ ਪਤਾ, ਆਪਾਂ ਲੋਕਾਂ ਨੂੰ ਜਾਗਰੂਕ ਕੀਏ ਕਿ ਇਹ ਮਾੜੀ ਸ਼ਰਾਬ ਦਾ ਸੇਵਨ ਨਹੀਂ ਕਰਨਾ ਕਿਉਂਕਿ ਇਹ ਬੜੀ ਹਾਰਮਫੁਲ ਆ। ਤੇ ਇਹੀ ਮੈਸੇਜ ਦੇ ਨਾਲ ਮੈਂ ਧੰਨਵਾਦ ਜੀ।